ਪੰਡਿਤੁ ਹੋਇ ਕੈ ਬੇਦ ਬਖਾਨੈ।
ਹਾਂ, ਵਿਦਵਾਨ ਹੋ ਕੇ, ਪੰਡਤ ਦਾ ਮਤਲਬ ਵਿਦਵਾਨ ਹੈ, ਬ੍ਰਾਹਮਣ ਨਹੀਂ ਹੈ। ਇੱਥੇ ਬ੍ਰਾਹਮਣ ਦਾ ਪੰਡਤ ਦਾ ਫਰਕ ਹੈ। ਪੰਡਤ ਨੇ ਬਾਟ ਪਾੜੀ ਹੈ, ਬਹੁਤੇ ਚੇਲੇ ਪੰਡਤ ਦੇ ਨੇ ਸੰਤ, ਰਿਸ਼ੀ ਮੁਨੀ ਸਾਰੇ ਪੰਡਤ ਨੇ, ਬ੍ਰਾਹਮਣ ਨਹੀਂ ਕੋਈ ਵੀ ਰਿਸ਼ੀ ਮੁਨੀਆਂ ਚ। ਘਰ ਬਾਹਮਣਾਂ ਦੇ ਘਰ ਦਾ ਜਨਮ ਸੀ, ਬਾਹਮਣ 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 ਲਿਖਿਆ, ਬ੍ਰਾਹਮਣ ਹੋਰ ਚੀਜ਼ ਹੁੰਦੀ ਹੈ, ਬਾਹਮਣ ਹੋਰ ਹੁੰਦਾ। ਬਾਹਮਣ ਤਾਂ ਕੌਮ ਦਾ ਨਾਮ ਹੋ ਗਿਆ, ਜਿਵੇਂ ਜੱਟ ਹੈ। ਤੇ ਬ੍ਰਹਮ ਗਿਆਨੀ ਹੋ ਗਿਆ ਜੇ ਕਿਸੇ ਵੀ ਜਾਤ ਦਾ ਹੋ ਗਿਆ ਉਹ ਬ੍ਰਾਹਮਣ। ਬ੍ਰਾਹਮਣ ਦੀ ਜਾਤ ਨਹੀਂ ਕੋਈ ਹੁੰਦੀ, ਬਾਹਮਣ ਦੀ ਜਾਤ ਹੈ।
ਅੱਛਾ, ਬਾਮਨ ਬਾਮਨ Guru ਹੈ ਜਗਤ ਕਾ।
ਹਾਂ, ਜਿਹੜਾ ਜਗ ਦਾ Guru ਬਣਿਆ ਬੈਠਾ ਹੈ, ਬ੍ਰਾਹਮਣ ਨਹੀਂ ਹੈ। ਬ੍ਰਾਹਮਣ ਕੌਣ ਹੈ? ਕਹੀ ਕਬੀਰ ਜੋ ਬ੍ਰਹਮ ਵਿਚਾਰੈ ਸੋ ਬ੍ਰਾਹਮਣ ਕਹੀਐ ਹੈ ਹਮਾਰੇ। ਬ੍ਰਹਮ ਗਿਆਨੀਆਂ ਦੇ ਦੇਸ਼ ਵਿੱਚ, ਬ੍ਰਹਮ ਗਿਆਨੀਆਂ ਦੀ ਭਾਸ਼ਾ ਵਿੱਚ ਬ੍ਰਾਹਮਣ ਉਹਨੂੰ ਕਿਹਾ ਜਾਂਦਾ ਜੋ ਬ੍ਰਹਮ ਵਿਚਾਰ ਕਰਦਾ ਹੈ। ਜੋ ਬ੍ਰਹਮ ਵਿਚਾਰ ਕਰਦਾ ਹੈ, ਬ੍ਰਹਮ ਨੂੰ ਦੱਸਦਾ, ਬ੍ਰਹਮ ਦਾ ਵਿਖਿਆਨ, Gurbani ਦਾ ਵਿਖਿਆਨ ਕਰਦਾ, ਬ੍ਰਾਹਮਣ ਹੈ ਉਹ। ਪੰਡਤ ਕੌਣ ਹੈ? ਪੰਡਤ ਬਾਹਮਣ ਦੇ ਘਰ ਪੈਦਾ ਹੋ ਕੇ ਵਿਗੜ ਗਿਆ। ਸਿਮਰਤ ਸ਼ਾਸਤਰ ਵੇਦ ਛੱਡਤਾ, ਸਿਮਰਤ ਸ਼ਾਸਤਰ ਲੈ ਲੈ। ਇਹ ਇਹਨਾਂ ਨੇ ਲੀਹੋਂ ਲਾਹਿਆ ਧਰਮ, ਪੰਡਤਾਂ ਨੇ, ਵਿਦਵਾਨਾਂ ਨੇ। ਅੱਜ ਦੇ ਵਿਦਵਾਨ, ਸਿੱਖ ਵਿਦਵਾਨ ਵੀ ਪੰਡਤ ਨੇ ਸਾਰੇ ਹੀ। ਕਾਸ਼ੀ ਵਾਲੇ ਪੰਡਤਾਂ ਦੇ ਚੇਲੇ ਨੇ ਇਹ, ਜਿਨ੍ਹਾਂ ਨੇ ਟੀਕੇ ਲਿਖੇ ਨੇ। ਕਾਸ਼ੀ ਵਾਲੇ ਪੰਡਤਾਂ ਨੇ ਟੀਕੇ ਲਿਖੇ ਨੇ ਨਾ ਇਹ ਉਹਨਾਂ ਦੇ ਚੇਲੇ ਨੇ ਸਾਡੇ ਵਿਦਵਾਨ ਵੀ।
ਜੀ,
ਉਹਨਾਂ ਦੀਆਂ ਕਿਤਾਬਾਂ ਪੜ੍ਹਦੇ ਨੇ, ਉਹਨਾਂ ਦੀ ਡਿਕਸ਼ਨਰੀ ਪੜ੍ਹਦੇ ਨੇ, ਉਹਨਾਂ ਦੇ ਟੀਕੇ ਪੜ੍ਹਦੇ ਨੇ। ਪੰਡਤ ਨੇ ਸਾਰੇ ਹੀ। ਇਹਨਾਂ ਨੂੰ ਪੰਡਤ ਮੰਨਦੀ ਹੈ Gurbani. ਹੋਰ ਵਿਦਵਾਨ ਵੀ ਇਹ ਤੋਂ ਜਿਹੜੇ ਦੂਏ ਨੰਬਰ ਤੇ ਨੇ, ਜਿਵੇਂ ਜਿਹੜਾ ਕਬੀਰ ਦਾ ਬੀਚ ਆਇਆ, ਉਸ ਸਟੈਂਡਰਡ ਦੇ ਆਦਮੀ ਨੇ, ਗਿਰਧਰ ਕਬੀਰ ਆਏ ਹੈ, ਉਹ ਜਦ ਕਹਿੰਦਾ ਮੁਨੀ ਵਿਸ਼ਿਸ਼ਟ ਸੇ ਪੰਡਤ ਗਿਆਨੀ, ਬ੍ਰਾਹਮਣ ਨਹੀਂ ਕਹਿੰਦਾ, ਪੰਡਤ ਕਹਿੰਦਾ। ਉਹ ਪੰਡਤ ਗਿਆਨੀ ਹੈ, ਪੰਡਤ ਵਾਲਾ ਗਿਆਨ ਹੈ। ਪੰਡਤ ਕੌਣ ਹੈ? ਤਿੰਨਾਂ ਗੁਣਾਂ ਦੀ ਪੰਡ ਚੱਕੀ ਫਿਰਦਾ, ਰਜੋ ਤਮੋ ਸਤੋ ਨੂੰ ਗੁਣ ਮੰਨਦਾ ਉਹ। ਰਜੋ ਤਮੋ ਸਤੋ ਨੂੰ ਜਿਹੜੇ ਗੁਣ ਮੰਨਦੇ ਨੇ ਤਿੰਨੇ, ਉਹ ਗੁਣਾਂ ਨੂੰ ਪੰਡਤ ਪੰਡਤ ਸਿਰ ਤੇ ਰੱਖਦਾ।